ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਥਾਰਾ ਇੱਕ ਹੋਰ ਨਵੇਂ ਬਲੌਗ ਮਾ। ਰਾਤ ਇੱਧਰ ਸੋਏ ਤੇ, ਇਹ ਪਿੱਛੇ ਨਦੀ ਆ, ਨਦੀ ਕੇ ਕਿਨਾਰਾ ਇਹ ਇਸ ਸਾਈਡ ਸਾਨੇ ਟੈਂਟ ਲਾਇਆ ਵਾ ਤਾ, ਟੈਂਟ ਮਾ ਸੋਏ ਤੇ ਰਾਤ। ਤੇ ਹੁਣ ਟੈਂਟ ਖੋਲ ਖੁੱਲ ਕੇ ਅੱਗੇ ਚੱਲਦੇ ਆਂ, ਅੱਗੇ ਜਾ ਕੇ ਅੱਗੇ ਦਾ ਸਫ਼ਰ ਕਰਦੇ ਆਂ।
ਫਿਰ ਮੇਰੇ ਦਿਖਾ ਦੋ ਪੱਗ ਬੰਨ ਲਿਆ ਹੈ।
ਤੇ ਸਾਡਾ ਇੱਕ ਯਾਰ ਮਿੱਤਰ ਟੈਂਟ ਮਾ ਪੱਗ ਬੰਨ ਰਿਹਾ, ਇੱਕ ਆਪਣਾ ਯਾਰ ਮਿੱਤਰ ਗਗਨ, ਤੁਹਾਨੂੰ ਦਰਸ਼ਨ ਕਰਾਵਾਂ ਉਸਕੇ। ਹਾਂ ਵੀ ਗਗਨ, ਖਿੱਚ ਲਈ ਤਿਆਰੀਆਂ? ਚੱਲ ਫਿਰ ਚਲੇ ਅੱਗਾ।
ਹਾਂਜੀ ਹਾਂਜੀ ਭਾਜੀ, ਚਲੋ ਚਲੋ ਭਾਈ, ਚਲੋ ਭਾਜੀ,
ਸਰਦਾਰ ਜੀ ਰੈਡੀ ਸ਼ੇਡੀ ਹੋ ਗਏ ਹੈ। ਆਏ ਓਏ ਤੇਰੇ ਪੇਚਾਂ ਵਾਲਾ ਤੇਰਾ।
ਚਲ ਚੱਲੀਏ ਜੀ। ਜੀ
ਚੱਲ ਫਿਰ ਚਲੇ, ਇਕੱਠਾ ਕਰੇ ਆਪਣਾ ਜੁਗਾੜਮੈਂਟ, ਅੱਗੇ ਕੇ ਪਾਏ ਚੱਲੇ।
ਚਲੋ ਭਾਈ ਚੱਲੀਏ।
ਬਈ ਸੁਰੱਖਿਆ ਕਵਚ ਛੱਡ ਦੇ ਇਹਨੂੰ। ਇਹ ਕਸ ਵਾਸਤੇ ਕਰ ਰਹੇ ਆਪਾਂ। ਬੰਦੇ ਨੂੰ ਮਿੱਟੀ ਦੇ ਐਲਰਜੀ ਆ।
ਉਹ ਸਾਲੇ ਮੈਨੂੰ ਜੱਸੂ ਦੇਖਣ ਆਵਾ ਮਿੰਟ ਮਿੰਟ ਵਿੱਚ ਮੈਂ ਕਿਤੇ ਮੈਂ ਕਿਤੇ ਤੈਨੂੰ ਗੇੜਦਾ ਮੈਂ ਨਹੀਂ ਮੈਂ ਤੈਨੂੰ ਤਾਂ ਬਲਾ ਪਾਣਾ ਹਟਾ ਲਈ ਤੇ ਘਟਾ ਤੋਂ ਲਵਾਉਣਾ ਮੈਂ।
ਕਿਆ ਬਣ ਗਿਆ? ਓਕੇ। ਲੈ ਬਈ, ਆਪਣੀ ਤਿਆਰੀ ਹੋ ਗਈ ਹੈ, ਅੱਗੇ ਵਾਸਤੇ ਚੱਲ ਰਹੇ ਖੋਲਨੇ ਆ। ਮੈਂ ਕਰਦੇ ਹਲਪਾ ਜਾ ਮੋਟਰ ਆਈ ਆਪਣੀ ਮੋਟਰ। ਕਰ ਦੋ।
ਲੋ ਜੀ, ਰਿਸ਼ੀਕੇਸ਼ ਤੋਂ ਅਸੀਂ ਚਾਲੇ ਪਾ ਲਏ ਅਤੇ ਇੱਥੋਂ ਸਾਡੀ ਯਾਤਰਾ ਸਟਾਰਟ ਹੁੰਦੀ ਹੈ ਸ਼੍ਰੀ ਹੇਮਕੁੰਟ ਸਾਹਿਬ ਲਈ। ਰਸਤੇ 'ਚ ਅਸੀਂ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਰੁਕਾਂਗੇ। ਅੱਜ ਸਾਡਾ ਟਾਰਗੇਟ ਹੈ ਕਿ ਅਸੀਂ ਹਰ ਇੱਕ ਹਾਲਤ 'ਚ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਪਹੁੰਚਣਾ ਹੀ ਪਹੁੰਚਣਾ। ਰਸਤੇ 'ਚ ਤੁਹਾਨੂੰ ਵੀ ਅਲੱਗ-ਅਲੱਗ ਵਿਊ ਦਿਖਾਉਂਦੇ ਚੱਲਾਂਗੇ। ਰਾਤੀ ਅਸੀਂ ਇੱਥੇ ਤਿੰਨ ਚਾਰ ਵਜੇ ਪਹੁੰਚ ਗਏ ਸੀ, ਕਿਉਂਕਿ ਰਸਤੇ 'ਚ ਕੱਲ੍ਹ ਸਾਨੂੰ ਬਹੁਤ ਸਾਰੀ ਦਿੱਕਤਾਂ ਆਈਆਂ। ਅਸੀਂ ਹਰਿਦੁਆਰ ਜਾਣਾ ਸੀ, ਪੰਦਰਾਂ ਕਿਲੋਮੀਟਰ ਦੂਰ, ਰਸਤਾ ਭਟਕਣ ਕਰਕੇ। ਰਾਤ ਅਸੀਂ ਰਿਸ਼ੀਕੇਸ਼ ਪਹੁੰਚ ਗਏ ਸੀਗੇ। ਅਸੀਂ ਪਹਿਲੇ ਦੇਹਰਾਦੂਨ ਗਏ, ਦੇਹਰਾਦੂਨ ਤੋਂ ਅਸੀਂ ਹੁੰਦੇ ਹੋਏ ਹਰਿਦੁਆਰ ਰਾਹੀਂ ਰਿਸ਼ੀਕੇਸ਼ ਆਏ ਰਾਤ, ਅਤੇ ਤਿੰਨ ਚਾਰ ਵਜੇ ਅਸੀਂ ਇੱਥੇ ਰੁਕੇ ਨਦੀ ਦੇ ਕਿਨਾਰੇ, ਘੰਟਾ ਦੋ ਘੰਟੇ ਰੈਸਟ ਕੀਤੀ। ਅਸੀਂ ਸੋਚਿਆ ਕਿ ਜਲਦੀ ਨਿਕਲੀਏ ਤਾਂ ਜੋ ਗਰਮੀ ਤੋਂ ਪਹਿਲੇ ਪਹਿਲੇ ਅਸੀਂ ਜਾਂ ਟਰੈਫਿਕ ਤੋਂ ਪਹਿਲੇ ਪਹਿਲੇ ਅਸੀਂ ਸ੍ਰੀਨਗਰ ਪਹੁੰਚ ਕੇ ਆਪਣਾ ਗੋਬਿੰਦ ਘਾਟ ਦੇ ਨੇੜੇ ਪਹੁੰਚੀਏ। ਚਲੋ ਦੇਖਦੇ ਹਾਂ ਅੱਗੇ, ਸਫ਼ਰ ਸਾਡਾ ਹੁਣ ਸਟਾਰਟ ਹੋ ਗਿਆ, ਬਣੇ ਰਹੋ। ਲੋ ਬਾਈ, ਬਹੁਤ ਹੀ ਜ਼ਬਰਦਸਤ ਜਾਮ 'ਚ ਫਸ ਗਏ। ਪਿੱਛੋਂ ਬਹੁਤ ਹੀ ਵਧੀਆ ਰਸਤਾ ਸੀਗਾ, ਇੰਜੋਏ ਕਰਦੇ, ਫੁੱਲ ਇੰਜੋਏ ਕਰਦੇ ਆ ਸੀ, ਲੇਕਿਨ ਉਰੇ ਆ ਕੇ ਨਾ ਸਿੰਗਲ ਰੋਡ ਹੋ ਗਿਆ। ਸਾਹਮਣੇ ਕੋਈ ਗੱਡੀ 'ਚ ਪ੍ਰੋਬਲਮ ਆ ਗਈ, ਗੇਅਰ ਗੁਰ ਫਸ ਗਿਆ ਅਤੇ ਸਾਹਮਣੇ ਗੱਡੀ ਖੜ੍ਹੀ ਹੈ ਅਤੇ ਫੁੱਲ ਜਾਮ ਲੱਗਿਆ। ਸਾਡੇ ਪਿੱਛੇ ਕਾਫੀ ਲੰਬੀ ਲਾਈਨ ਲੱਗੀ ਅਤੇ ਸਾਡੇ ਅੱਗੇ ਵੀ ਕਾਫੀ ਲੰਬੀ ਲਾਈਨ ਹੈ। ਦੇਖਦੇ ਹਾਂ ਕਿੰਨਾ ਟਾਈਮ ਲੱਗੂਗਾ। ਔਰ ਇੱਥੇ ਇੱਥੇ ਜੋ ਪਹਾੜ ਆ ਨਾ, ਮਨਾਲੀ ਦੇ ਮੁਕਾਬਲੇ ਮਨਾਲੀ ਠੰਡੇ ਪਹਾੜ ਆ, ਇੱਥੇ ਗਰਮ ਪਹਾੜ ਆ। ਪਹਾੜਾਂ ਦੇ ਵਿੱਚੋਂ ਗਰਮ ਸੇਕ ਨਿਕਲ ਰਿਹਾ, ਫੁੱਲ ਗਰਮੀ ਲੱਗ ਰਹੀ ਹੈ ਔਰ ਉੱਪਰ ਧੁੱਪ ਪੈ ਰਹੀ ਪੂਰੀ। ਸਾਨੂੰ ਖੜ੍ਹਨਾ ਵੀ ਬੜਾ ਮਹਿ ਬਹੁਤ ਜ਼ਿਆਦਾ ਮੁਸ਼ਕਿਲ ਹੋ ਰਿਹਾ, ਬਹੁਤ ਮਹਿਸੂਸ ਹੋ ਰਿਹਾ ਕਿ ਮਤਲਬ ਕਿ ਵੀ ਨਿਕਲ ਜਾਈਏ ਇੱਥੋਂ। ਦੇਖਦੇ ਹਾਂ ਕਿੰਨਾ ਕੁ ਟਾਈਮ ਇੱਥੇ ਵੇਟ ਕਰਨੀ ਪੈਂਦੀ ਹੈ ਹੋਰ। ਯਾਰ, ਇੱਧਰ ਪਹਾੜਾਂ 'ਚ ਨਾ ਟਰੈਫਿਕ ਜਾਮ ਤਾਂ ਤੁਹਾਨੂੰ ਰਿਸ਼ੀਕੇਸ਼ ਵਾਲੀ ਸਾਈਡ ਅੱਗੇ ਨਿਕਲੋਗੇ ਥਾਂ ਥਾਂ ਮਿਲੇਗਾ ਹੀ। ਅਸੀਂ ਸ੍ਰੀਨਗਰ ਦੇ ਨੇੜੇ ਪਹੁੰਚ ਗਏ। ਇੱਕ ਸ੍ਰੀਨਗਰ ਹੈਗਾ ਆਪਣਾ ਹਿਮਾਚਲ ਪ੍ਰਦੇਸ਼ ਵਾਲੀ ਸਾਈਡ, ਉਹ ਸ੍ਰੀਨਗਰ, ਅਤੇ ਇੱਕ ਸ੍ਰੀਨਗਰ ਇੱਧਰ ਪੈਂਦਾ ਉੱਤਰਾਖੰਡ 'ਚ। ਦੋ ਸ੍ਰੀਨਗਰ ਹੈ, ਠੀਕ ਹੈ। ਇਹ ਹੁਣ ਅਸੀਂ ਸ੍ਰੀਨਗਰ ਦੇ ਨੇੜੇ ਹੀ ਹਾਂ। ਬਸ ਇੱਥੋਂ ਕਿਸੇ ਵੀ ਤਰੀਕੇ ਨਾਲ ਇਹ ਜਾਮ 'ਚ ਨਿਕਲ ਜਾਈਏ, ਫਿਰ ਅੱਗੇ ਦਾ ਸਫ਼ਰ ਦੇਖਾਂਗੇ। ਸਵੇਰ ਦੇ ਸਾਢੇ ਕੁ ਅੱਠ, ਅੱਠ ਸਵਾ ਅੱਠ ਦਾ ਟਾਈਮ ਹੋਇਆ ਹਾਲੇ, ਲੇਕਿਨ ਧੁੱਪ ਅਤੇ ਗਰਮੀ ਇੰਨੀ ਜ਼ਿਆਦਾ ਨਾ, ਬਹੁਤ ਜ਼ਿਆਦਾ।
ਸਾਨੂੰ ਜਾਮ 'ਚ ਵੀ ਖੜ੍ਹੇ ਨੂੰ ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ, ਲੇਕਿਨ ਹਾਲੇ ਕੋਈ ਹੱਲ ਨਹੀਂ ਹੋ ਰਿਹਾ। ਕੀੜੀ ਦੀ ਚਾਲ ਦੇ ਬਰਾਬਰ ਥੋੜ੍ਹਾ ਥੋੜ੍ਹਾ ਅੱਗੇ ਜਾ ਰਹੇ ਹਾਂ। ਦੇਖਦੇ ਹਾਂ ਸਾਨੂੰ ਹੋਰ ਕਿੰਨਾ ਟਾਈਮ ਵੇਟ ਕਰਨੀ ਪੈਂਦੀ ਹੈ ਇੱਥੇ। ਬਸ ਜਲਦੀ ਇੱਥੋਂ ਨਿਕਲੀਏ ਅਤੇ ਅੱਗੇ ਚੱਲੀਏ, ਅੱਗੇ ਤੁਹਾਨੂੰ ਵੀ ਵਿਊ ਦਿਖਾਈਏ ਵਧੀਆ ਵਧੀਆ ਅਤੇ ਅਸੀਂ ਖੁਦ ਆਪ ਵੀ ਇੰਜੋਏ ਕਰੀਏ। ਦੋ ਘੰਟੇ ਬਾਅਦ ਜਾਮ ਕਲੀਅਰ ਹੋਇਆ, ਹੁਣ ਜਾ ਕੇ ਅਸੀਂ ਨਿਕਲੇ ਹਾਂ। ਗਰਮੀ 'ਚ ਬਹੁਤ ਬੁਰੀ ਹਾਲਤ ਹੋ ਗਈ ਯਾਰ। ਹੁਣ ਬਾਈਕ ਚੱਲ ਰਹੀ ਹੈ ਤਾਂ ਕਿਤੇ ਠੰਡੀ ਹਵਾ ਲੱਗ ਰਹੀ ਹੈ। ਚਲੋ ਵੀਡੀਓ 'ਚ ਬਣੇ ਰਹੋ ਅਤੇ ਲੈ ਜਾਂਦੇ ਹਾਂ ਤੁਹਾਨੂੰ ਅੱਗੇ ਗੋਬਿੰਦ ਘਾਟ ਸ੍ਰੀਨਗਰ ਹੁੰਦੇ ਹੋਏ। ਰਾਸ ਰਸਤੇ 'ਚ ਆਪਣੇ ਸਬਸਕ੍ਰਾਈਬਰ ਮਿਲ ਗਏ ਜੋ ਆਪਣੀ ਵੀਡੀਓ ਦੇਖਦੇ ਆ। ਉਹਨਾਂ ਸਾਨੂੰ ਹੱਥ ਮਾਰ ਲਿਆ, ਅਸੀਂ ਰੁਕ ਗਏ। ਉਹਨਾਂ ਮਿਲ ਕੇ ਹੁਣ ਚੱਲਦੇ ਅੱਗੇ। ਹਾਂ ਜੱਸ, ਚੱਲ ਚੱਲ ਯਾਰ, ਆ ਗਿਆ ਆ ਗਿਆ, ਚੱਲ ਚੱਲ। ਲੋ ਜੀ, ਅਸੀਂ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਪਹੁੰਚ ਗਏ। ਲੰਗਰ ਪਾਣੀ ਛਕ ਲਿਆ ਅਤੇ ਹੁਣ ਚੱਲੇ ਹਾਂ ਬਾਹਰ ਨੂੰ, ਥੋੜ੍ਹਾ ਮਾਰਕੀਟ 'ਚ ਕੰਮ ਹੈ। ਤੁਹਾਨੂੰ ਦਿਖਾਉਂਦੇ ਹਾਂ ਬਾਹਰ ਦਾ ਵਿਊ। ਇਹ ਇੱਧਰ ਬਣਿਆ ਗਠੜੀ ਘਰ, ਇੱਕ ਨੀਚੇ ਵੀ ਗਠੜੀ ਘਰ ਬਣਿਆ ਹੋਇਆ। ਨੀਚੇ ਤੁਸੀਂ ਆਰਾਮ ਵੀ ਕਰ ਸਕਦੇ ਹੋ ਤੇ ਗਠੜੀ ਘਰ ਵੀ ਨੀਚੇ ਬਣਿਆ ਹੋਇਆ।